ਆਪਾਂ 12 ਕਮੇਟੀ ਚੱਕ ਕੇ ਇਲੈਕਸ਼ਨਾਂ ਤੇ ਲਾਤੀਆਂ, 13ਵੀਂ ਕਮੇਟੀ ਸੀ, ਇਹ ਵੀ ਖਤਮ ਹੋ ਗਈ ਹੁਣ। ਹੁਣ ਹੈ ਨਹੀਂ ਕੋਈ ਕਮੇਟੀਆਂ, ਹੁਣ ਤੇ ਆਸ ਹੀ ਆ ਬਸ ਵੀ ਦੇਖੋ ਕੀ ਕਰਦੇ ਲੋਕ। ਸਾਡਾ 30,000 ਰੁਪਈਆ, ਉਹਨਾਂ ਦਾ 3 ਕਰੋੜ, ਸਾਡਾ 1 ਰੁਪਈਆ, ਉਹਨਾਂ ਦਾ ਲੱਖ ਰੁਪਈਆ। ਦੇਖੋ, ਆਪਾਂ 30,000 ਰੁਪਏ ਨਾਲ ਇੱਥੇ ਚੋਣਾਂ ਲੜ ਰਹੇ ਹਾਂ, 6-7,000 ਰੁਪਈਆ ਸਾਡੇ ਕੋਲ ਰਹਿ ਗਿਆ। ਜਦੋਂ 6-7,000 ਰੁਪਏ ਖਤਮ, ਆਪਾਂ ਆਪਣੇ ਘਰ। ਇਹਨਾਂ ਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਕੇ ਗਏ ਆ, ਜੇ ਤੁਸੀਂ ਕੁਰਸੀ ਪਾਉਣ ਦੀ ਹਿੰਮਤ ਨਹੀਂ ਰੱਖਦੇ, ਕਮ ਸੇ ਕਮ ਇਹਨੂੰ ਹਿਲਾਉਣ ਦੀ ਤੇ ਹਿੰਮਤ ਰੱਖੋ। ਗੰਜਾ ਜਾਂ ਬਾਂਦਰ ਜਿਹਾ ਪਤਾ ਨਹੀਂ ਕਿਹੜਾ ਵਾ, ਇਹ ਕਹਿੰਦਾ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਹੀ ਨਹੀਂ ਲਿਖਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਜਿਹੜਾ ਵੀ ਬੰਦਾ ਹੈਗਾ ਨਾ, ਜਿਹੜੀ ਮਰਜ਼ੀ ਪਾਰਟੀ ਦਾ, ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਲਵੇ। ਸਾਡਾ ਗੁਰੂ ਰਵਿਦਾਸ ਸਮਾਜ, ਵਾਲਮੀਕ ਸਮਾਜ ਬਿਲਕੁਲ ਤਿਆਰ ਹੈ ਇਹਨਾਂ ਗੱਲ ਕਰਨ ਨੂੰ, ਡਿਬੇਟ ਕਰਨ ਨੂੰ, ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰਕੇ ਦੇਖੇ। ਇਹ ਆਪ ਗਲਤ ਕਰੈਕਟਰ ਦਾ ਬੰਦਾ ਵਾ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਪੱਤਰਕਾਰ ਵੀ ਤੇ ਕਾਫੀ ਬੰਦਿਆਂ ਨੇ ਮੈਨੂੰ ਕਿਹਾ, ਯਾਰ ਵੀ ਤੂੰ ਇਦਾਂ ਨਾ ਕਰ, ਪਰ ਮੈਂ ਡਰਿਆ। ਮੈਂ ਕਿਉਂ ਨਹੀਂ ਡਰਿਆ? ਮੈਂ ਦੇਖੋ ਜੀ, ਮੈਂ ਬੰਦਾ ਸੱਚਾ ਵਾਂ, ਸੱਚ ਸੱਚ ਹੀ ਹੁੰਦਾ। ਜੇ ਤੁਸੀਂ ਪਾਰਟੀ ਜਿਤਾਉਣਾ, ਫਿਰ ਤੁਸੀਂ ਮੈਨੂੰ ਜਿਤਾ ਦਿਓ, ਨਹੀਂ ਤੇ ਭਾਈ ਅੰਮ੍ਰਿਤਪਾਲ ਦੀ ਟੀਮ ਨੂੰ ਵੋਟ ਪਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂਗਾ, ਮੈਂ ਵੀ ਤੁਹਾਡੇ ਨਾਲ ਆ। ਮੈਂ 5 ਲੱਖ ਨੌਕਰੀਆਂ ਵੰਡੀਆਂ, ਪਰ ਵੰਡੀਆਂ ਪਤਾ ਨਹੀਂ ਕਿੱਥੇ ਗਈਆਂ, ਮੈਨੂੰ ਸਮਝ ਨਹੀਂ ਆਈ ਕਿੱਥੇ ਵੰਡੀਆਂ ਗਈਆਂ। ਮੈਂ ਗਿਣਤੀ ਕਰਦਾ ਪਿਆ, ਜਿੱਦਣ ਮੈਨੂੰ ਪਤਾ ਲੱਗ ਗਿਆ, ਮੈਂ ਤੁਹਾਡੇ ਚੈਨਲ ਨਾਲ ਹੀ ਦੱਸੂਗਾ ਕਿ 5 ਲੱਖ ਨੌਕਰੀਆਂ ਮੈਂ ਕਿੱਥੇ ਦਿੱਤੀਆਂ ਵਾ। ਸਾਰੇ ਐਕਟਰ ਹੀ ਆ, ਮੋਦੀ ਵੀ ਐਕਟਰ ਹੀ ਆ, ਉਹ ਵੀ ਕਹਿੰਦਾ ਸੀਗਾ, ਭਾਈਓ ਬਹਿਨੋ 15-15 ਲੱਖ ਆ ਰਹੇ ਹੈ, ਤੇ ਮੈਂ ਤੇ 13 ਖਾਤੇ ਖੁਲ੍ਹਾਏ, ਮੇਰੇ ਕੋਲ ਤੇ 1 ਰੁਪਈਆ ਵੀ ਨਹੀਂ ਆਇਆ। ਮੈਂ ਕਿੱਦਾਂ ਮੰਨਾਂ ਉਹਦੀ ਗੱਲ? ਨੀ ਅਸੀਂ ਸਿੱਧੇ ਸਾਦੇ, ਹੋ ਵਿੰਗ ਵਰਲਡ ਨਹੀਂ ਆਉਂਦੇ, ਬਸ ਸਬਰ ਹੈ ਸਾਡਾ, ਰੌਲਾ ਨਹੀਂ ਪਾਉਂਦੇ। ਕਰਮਾਂ ਦੇ ਲੇਖੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ। ਜਦ ਵੋਟਾਂ ਪਾਣ ਵਾਰੀ ਆਉਣੀ ਹੈਗੀ, ਫਿਰ ਤੁਸੀਂ ਲੈ ਕੇ ਨਗਦੀ ਵੋਟਾਂ ਪਾ ਦੇਣੀਆਂ ਜੀ, ਫਿਰ ਕੰਮ ਨਹੀਂ ਹੋਣੇ ਤੁਹਾਡੇ।
ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ tarn tatarn ਦੇ ਵਿੱਚ ਮੌਜੂਦ ਹਾਂ। tarn taran ਜਿਮਨੀ ਚੋਣ ਦੇ ਵਿੱਚ ਹਰ ਇੱਕ ਪਾਰਟੀ ਆਪੋ ਆਪਣਾ ਜ਼ੋਰ ਲਗਾ ਰਹੀ ਹੈ, ਹਰ ਇੱਕ ਉਮੀਦਵਾਰ ਆਪੋ ਆਪਣਾ ਜ਼ੋਰ ਲਗਾ ਰਿਹਾ ਹੈ। ਤਾਂ ਇਸ ਵਕਤ ਦੀ ਗੱਲ ਕਰੀਏ ਤਾਂ ਹਰਮੀਤ ਸਿੰਘ ਸੰਧੂ, ਮਨਦੀਪ ਸਿੰਘ ਸੰਧੂ, ਸੁਖਵਿੰਦਰ ਕੌਰ ਰੰਧਾਵਾ ਤੇ ਹਰਮੀਤ ਸਿੰਘ ਸੰਧੂ, ਜਿਹੜੇ ਤਮਾਮ ਲੋਕ ਨੇ ਉਹ ਬੜੇ ਉੱਚ ਘਰਾਣੇ ਤੋਂ ਹੈ। ਇਹਨਾਂ ਦੇ ਵਿੱਚ ਗੱਲ ਕਰੀਏ ਤਾਂ ਇੱਕ ਵਿਅਕਤੀ ਹੈ ਜੋ ਨੀਟੂ ਸ਼ਟਰਾਂ ਵਾਲਾ ਹੈ, ਸੋਸ਼ਲ ਮੀਡੀਆ ਤੇ ਤੁਸੀਂ ਉਹਨਾਂ ਨੂੰ ਅਕਸਰ ਦੇਖਦੇ ਰਹਿੰਦੇ ਹੋ, ਉਹ ਇਹਨਾਂ ਖਿਲਾਫ ਚੋਣ ਲੜ ਰਹੇ ਨੇ। ਕਿਵੇਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਆਮ ਘਰ ਦਾ ਵਿਅਕਤੀ ਹੈ ਜਿਹੜਾ ਉਹ ਇਹ ਚੋਣ ਲੜ ਰਿਹਾ ਹੈ, ਕਿਵੇਂ ਇਹ ਸੰਭਵ ਹੋਇਆ ਤੇ ਕੀ ਉਹ ਇਸ ਵਕਤ ਮੁੱਦੇ ਹੋਣਗੇ ਤੇ ਕੀ ਕੁਝ ਸੋਚਦੇ ਨੇ ਉਹ। ਮੈਂ ਨੀਟੂ ਸ਼ਟਰਾਂ ਜੀ ਦਾ ਸਵਾਗਤ ਕਰਦਾ। ਸਭ ਤੋਂ ਪਹਿਲਾਂ ਬਾਈ ਜੀ, ਬਹੁਤ ਬਹੁਤ welcome, ਸਵਾਗਤ ਹੈ ਤੁਹਾਡਾ ਸਭ।
ਮਿਹਰਬਾਨੀ ਜੀ, ਧੰਨਵਾਦ। ਮੈਂ ਪਹਿਲਾਂ ਰੱਬ ਦਾ ਨਾਮ ਲੈ ਲਵਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਜੈ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਦੇ। ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਬਾਬਾ ਦਾਸ ਜੀ ਦਾ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈਕਾਰਾ ਮਾਂ ਚਿੰਤਪੁਰਨੀ ਦਾ ਜੀ।
ਜੀ nittu ਜੀ, ਸਭ ਤੋਂ ਪਹਿਲਾਂ ਇਹ ਸੋਚਿਆ ਕਿਵੇਂ, ਅੱਗੇ ਵੀ ਤੁਸੀਂ ਚੋਣਾਂ ਲੜਦੇ ਰਹੇ ਹੋ, ਇਹ ਕਿਵੇਂ ਸੋਚਿਆ ਵੀ ਇਸ ਵਾਰੀ ਜਿਮਨੀ ਚੋਣ ਵੀ ਲੜੀ ਜਾਵੇ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆ ਚੁੱਕਿਆ ਵਾ, ਗੁੰਡਾਗਰਦੀ ਵੱਧ ਚੁੱਕੀ ਆ ਕਿ ਕੋਈ ਬੰਦੇ ਦਾ ਜੀਣ ਦਾ ਹੱਲ ਨਹੀਂ ਰਹਿ ਗਿਆ। ਤੇ ਹੁਣ ਆਪਾਂ ਜਾਈਏ ਕਿੱਥੇ, ਸਿਸਟਮ ਕੀ ਕਰੀਏ? ਜੇ ਸਾਡਾ ਲੀਡਰ ਸਹੀ ਹੋਵੇ ਨਾ, ਜੇ ਸਾਡਾ ਲੀਡਰ ਸਹੀ ਹੋ ਜਾਵੇ ਤੇ ਗੱਲ ਹੀ ਵੱਖਰੀ ਹੈ। ਹੁਣ ਜੇ ਇੱਕ ਮੈਂ ਬੰਦੇ ਦਾ ਨਾਮ ਲਵਾਂਗਾ ਕਿ ਅਫਸਰ ਦਾ, ਉਹਦਾ ਅਫਸਰ ਦਾ ਨਾਮ ਲੈਣ ਤੋਂ ਬਗੈਰ ਨਾ Punjab Police proud of you ਆਪਣੇ ਮੰਨਦੀ, proud of you Punjab Police. ਉਹ ਵਧੀਆ ਮਤਲਬ ਇੱਕ ਐਕਸ਼ਨ ਹੁੰਦਾ, ਐਕਸ਼ਨ ਕਿੱਦਾਂ ਲੈਂਦੇ ਸੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗੇ, ਉਹ ਕਿਸੇ ਲੀਡਰ ਦੀ ਸੁਣਦੇ ਥੋੜੀ ਸੀਗੇ, ਉਹ ਸਿਰਫ ਐਕਸ਼ਨ ਤੇ ਹੁੰਦੇ ਸੀਗੇ। ਉਹਨਾਂ ਦੀ ਪੁਲਿਸ ਦੇ ਕੰਮ 'ਚ ਕੋਈ ਬੰਦਾ ਦਖਲਅੰਦਾਜ਼ੀ ਨਹੀਂ ਦਿੰਦਾ ਸੀਗਾ, ਕਿਉਂਕਿ ਮੈਂ ਵੀ ਇੱਕ ਦੋ ਵਾਰੀ ਜਾ ਕੇ ਮਿਲਿਆ, ਬਹੁਤ ਘੈਂਟ ਬੰਦੇ ਸੀਗੇ ਤੇ ਉਹਨਾਂ ਵਰਗੇ ਬੰਦੇ ਜਾਂ ਉਹਨਾਂ ਵਰਗੇ ਲੀਡਰ ਅੱਗੇ ਆਉਣੇ ਚਾਹੀਦੇ। ਇਹ ਵਿਚਾਰੇ ਲੀਡਰ ਤੇ ਬਣ ਗਏ ਆ, ਪਰ ਚੱਲਣ ਨਹੀਂ ਦਿੱਤੀ ਇਹਨਾਂ ਨੇ ਉਹਦੀ। ਇੱਕ ਵੀ ਰਿਪੋਰਟ ਉਹਦੀ ਦੇਖੀ, ਇੱਕ ਵੀ ਸਰਵੇ ਦੇਖਿਆ ਉਹਨੂੰ ਵਿਚਾਰੇ ਨੂੰ? ਕਿਉਂਕਿ ਜਿਹੜਾ ਸੱਚ ਹੁੰਦਾ ਬੰਦਾ, ਉਹ ਹਮੇਸ਼ਾ ਪਿੱਛੇ ਰਹਿੰਦਾ। ਮੇਰੇ ਘਰ ਦੇ ਵੀ ਅਕਸਰ ਕਈ ਵਾਰੀ ਕਹਿੰਦੇ ਆ ਵੀ ਕਦੀ ਗਰੀਬ ਬੰਦਾ ਨਹੀਂ ਜਿੱਤ ਸਕਦਾ।
ਕਿਉਂਕਿ ਜੇ ਹੁਣ ਵੀ ਗੱਲ ਕਰੀਏ ਤਾਂ ਦੂਜੇ ਜਿਹੜੇ ਲੋਕ ਨੇ, ਪੈਲੀਆਂ ਵਾਲੇ ਲੋਕ ਨੇ, ਕੋਠੀਆਂ ਕਾਰਾਂ ਵਾਲੇ ਲੋਕ ਨੇ, ਲੱਗਦਾ ਹੈ ਚੋਣ ਜਿੱਤਣੀ ਸੰਭਵ ਹੋਊਗੀ ਉਹਨਾਂ ਦੇ ਨਾਲ ਮੁਕਾਬਲਾ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਜਿੱਤਣ ਦੀ ਅਸੰਭਵ ਹੋ ਗਈ, ਪਰ ਸਾਡਾ 30,000 ਰੁਪਈਆ, ਉਹਨਾਂ ਦਾ 3 ਕਰੋੜ, ਸਾਡਾ 1 ਰੁਪਈਆ, ਉਹਨਾਂ ਦਾ ਲੱਖ ਰੁਪਈਆ। ਦੇਖੋ, ਆਪਾਂ 30,000 ਰੁਪਏ ਨਾਲ ਇੱਥੇ ਚੋਣਾਂ ਲੜ ਰਹੇ ਹਾਂ, 6-7,000 ਰੁਪਈਆ ਸਾਡੇ ਕੋਲ ਰਹਿ ਗਿਆ। ਜਦੋਂ 6-7,000 ਰੁਪਏ ਖਤਮ, ਆਪਾਂ ਆਪਣੇ ਘਰ 30,000 ਰੁਪਏ ਨਾਲ ਕਿੰਨੀ ਗੇਮ ਲੜ ਸਕਦੇ ਹਾਂ? ਪਰ ਇਹਨਾਂ ਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਕੇ ਗਏ ਆ, ਜੇ ਤੁਸੀਂ ਕੁਰਸੀ ਪਾਉਣ ਦੀ ਹਿੰਮਤ ਨਹੀਂ ਰੱਖਦੇ, ਕਮ ਸੇ ਕਮ ਇਹਨੂੰ ਹਿਲਾਉਣ ਦੀ ਤੇ ਹਿੰਮਤ ਰੱਖੋ। ਔਰ ਸਾਡੀ ਜਿਹੜੀ ਐਸਸੀ ਸਮਾਜ ਭਾਈਚਾਰਾ ਵਾ, ਅੱਜ ਉਹਨੂੰ ਬੜੀ ਲੋੜ ਆ, ਅੱਜ ਉਹਨੂੰ ਬੜੀ ਲੋੜ ਆ, ਕਿਉਂਕਿ ਸੰਵਿਧਾਨ ਦੇ ਵਿੱਚ ਦੇਖੋ ਕਈ ਫੋਟੋਆਂ ਇਹਨਾਂ ਨੇ ਲਾਤੀਆਂ, ਕਈ ਫੋਟੋਆਂ ਚੇਂਜ ਕਰਤੀਆਂ। ਔਰ ਜੇ ਰੁਤਬਾ ਗੱਲ ਕਰੀਏ ਵੀ ਆਹ ਦੇਖੋ, ਹੁਣ ਇੱਕ ਆਹ ਬੰਦਾ ਹੈਗਾ ਗੰਜਾ ਜਿਹਾ, ਇੱਕ ਮੈਂ ਇਹਦੇ ਗੰਜੇ ਦੇ ਬਾਰੇ ਵੀ ਥੋੜੀ ਜਾਣਕਾਰੀ ਦੇਣਾ ਚਾਹੁੰਦਾ।
ਅੱਛਾ ਜੀ।
ਵੀ ਇੱਕ ਆਹ ਗੰਜਾ ਜਿਹਾ ਬਾਂਦਰ ਜਿਹਾ, ਪਤਾ ਨਹੀਂ ਕਿਹੜਾ ਵਾ, ਇਹ ਕਹਿੰਦਾ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਹੀ ਨਹੀਂ ਲਿਖਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਜਿਹੜਾ ਵੀ ਬੰਦਾ ਹੈਗਾ ਨਾ, ਜਿਹੜੀ ਮਰਜ਼ੀ ਪਾਰਟੀ ਦਾ, ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਲਵੇ। ਸਾਡਾ ਗੁਰੂ ਰਵਿਦਾਸ ਸਮਾਜ, ਵਾਲਮੀਕ ਸਮਾਜ ਬਿਲਕੁਲ ਤਿਆਰ ਹੈ ਇਹਨਾਂ ਗੱਲ ਕਰਨ ਨੂੰ, ਡਿਬੇਟ ਕਰਨ ਨੂੰ, ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰਕੇ ਦੇਖੇ। ਇਹ ਆਪ ਗਲਤ ਕਰੈਕਟਰ ਦਾ ਬੰਦਾ ਵਾ, ਇਹਦੀ ਮੈਂ ਪੂਰੀ ਕੁੰਡਲੀ ਜਾਣ ਲਈ, ਜਿੰਨਾ ਇਹ ਗਲਤ ਕਰੈਕਟਰ ਦਾ ਇਹ ਬੰਦਾ ਨਾ, ਇਹ ਬੰਦਾ ਜਿੰਨਾ ਗਲਤ ਕਰੈਕਟਰ ਦਾ ਬੰਦਾ ਦੁਨੀਆ ਵਿੱਚ ਕੋਈ ਨਹੀਂ ਹੋਣਾ।
nittu ਜੀ, ਮੁੜ ਜਿਮਨੀ ਚੋਣਾਂ ਵੱਲ ਆਉਂਦੇ ਹੋ, ਜਿਮਨੀ ਚੋਣਾਂ ਦੇ ਵਿੱਚ ਲੋਕਾਂ ਦਾ ਪਿਆਰ ਕਿਵੇਂ ਮਿਲ ਰਿਹਾ? ਜਿਵੇਂ ਅਸੀਂ ਵੀ ਦੇਖਿਆ ਲੋਕ ਫੋਟੋਆਂ ਕਰਵਾ ਰਹੇ ਨੇ, ਜੱਫੀਆਂ ਪਾ ਰਹੇ ਨੇ, ਲੱਗਦਾ ਇਹ ਵੋਟ ਵੀ ਪਾਉਣਗੇ ਜਾਂ ਕਿੰਨੀ ਕੁ ਵੋਟ ਪਊਗੀ, ਕੀ ਸੋਚਦੇ ਹੋ?
ਦੇਖੋ, ਜਿੱਥੇ ਪੈਸਾ ਚੱਲ ਰਿਹਾ ਵੋਟ ਉੱਥੇ ਵਿਕ ਜਾਂਦੀ ਆ। ਉਸ ਤੋਂ ਬਾਅਦ ਡਿਵੈਲਪਮੈਂਟ ਦਾ ਸੁਪਨਾ ਹੀ ਭੁੱਲ ਜਾਓ। ਅਸੀਂ ਜਦ ਲੀਡਰਾਂ ਕੋਲ ਪੈਸੇ ਲੈ ਲਏ ਫਿਰ ਵੋਟ ਕਿੱਦਾਂ ਪਏਗੀ? ਔਰ ਨਸ਼ਾ ਪੰਜਾਬ ਵਿੱਚ ਪੰਜਾਬ ਨੂੰ ਖਾ ਗਿਆ। ਔਰ ਉਹ ਨਸ਼ੇ ਉੱਤੇ ਮੈਂ ਗਾਣਾ ਵੀ ਲਿਖ ਦਿੱਤਾ ਵਾ।
ਅੱਛਾ ਜੀ।
ਜੇ ਕਹੋ ਚਾਰ ਲਾਈਨਾਂ ਹੋ ਜਾਣ।
ਜ਼ਰੂਰ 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 ਸੁਣਾਓ ਉਸਤਾਦ ਜੀ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ, ਆ ਵੇਖ ਬਾਬਾ ਸਾਹਿਬ ਆ ਕੇ, ਦੇਖ ਕੀ ਕਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।
ਜੀ।
ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਨੇ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ, ਕਹਿੰਦੇ ਕਿਲੇ ਉਮੀਦਾਂ ਦੇ।
ਜੀ, ਤੁਸੀਂ ਕਹਿੰਦੇ ਹੋ ਵੀ ਇਹ ਪੰਜਾਬ 'ਚ ਨਸ਼ਾ ਉਵੇਂ ਹੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਪੰਜਾਬ ਦੇ ਵਿੱਚੋਂ ਅਸੀਂ ਜਿਹੜੇ ਨਸ਼ਾ ਤਸਕਰ ਹੈ ਉਹ ਫੜ ਕੇ ਜੇਲ੍ਹਾਂ 'ਚ ਧੱਕ ਦਿੱਤੇ, ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਚਿੱਟਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਹੱਦ ਤੱਕ ਕਹਿੰਦੇ ਚਿੱਟਾ ਮੁਕਾਤਾ ਪੰਜਾਬ 'ਚ।
ਮੈਂ taran tarn ਜ਼ਿਲ੍ਹੇ ਦੇ 3-4 ਦਿਨ ਘੁੰਮਿਆ, ਮੈਨੂੰ ਇੱਥੇ ਤੇ ਕੁਛ ਨਹੀਂ ਲੱਭਾ ਜੀ, ਸਿੱਧੀ ਗੱਲ ਆ। ਪਰ ਜੇ ਆਪਾਂ ਇਹ ਗੱਲ ਕਹਿੰਦੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ। ਹੁਣ ਜੇ ਮੈਂ ਗੱਲ ਕਰਾਂ, ਜਿਹੜਾ ਵੀ ਉੱਠਦਾ, ਜਿਹਨੇ ਮੂੰਹ ਨਹੀਂ ਧੋਤਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰਨ ਲੱਗ ਪੈਂਦਾ ਵਾ, ਉਹ ਸਾਡੇ ਗੁਰੂ ਤੇ ਟਿੱਪਣੀ ਕਰਨ ਲੱਗ ਪੈਂਦਾ, ਗੁਰੂ ਵਾਲਮੀਕ ਭਗਵਾਨ ਤੇ ਟਿੱਪਣੀ ਕਰਨ ਲੱਗ ਪੈਂਦਾ ਵਾ। ਇਹਨਾਂ ਨੂੰ ਪਤਾ ਨਹੀਂ ਕਿਹਨਾਂ ਨੇ ਸਰਟੀਫਿਕੇਟ ਦੇ ਦਿੱਤੇ ਵੀ ਕਰਨੇ ਆ, ਇਹਨਾਂ ਦੇ ਜੁੱਤੀਆਂ ਮਾਰਨੀ ਚਾਹੀਦੀ ਸਭ ਤੋਂ ਪਹਿਲੇ, ਠੀਕ ਹੈ ਜੀ। ਦੂਜਾ ਨੰਬਰ ਇਹ ਹੈ ਕਿ ਸਾਡੀ ਜਿਹੜੀ ਐਸਸੀ ਕੌਮ ਇਕੱਠੀ ਹੋ ਜਾਵੇ। ਬੇਸ਼ੱਕ ਮੈਨੂੰ ਨਹੀਂ ਵੋਟਾਂ ਪਾਣੀ, ਚੰਦਰ ਗਰੇਵਾਲ ਨੂੰ ਪਾ ਦਿਓ, ਬੇਸ਼ੱਕ ਕਿਸੇ ਕੌਮੀ ਲੀਡਰ ਨੂੰ ਪਾ ਦਿਓ ਜਿਹੜਾ ਸਾਡੀ ਗੱਲ ਸੁਣ ਸਕੇ। ਹੁਣ ਰਾਜਾ ਵੜਿੰਗ ਦੇਖ ਲਓ ਕਿੰਨਾ ਸਿਆਣਾ ਸੀਗਾ, ਕਿੰਨਾ ਸਿਆਣਾ ਸੀਗਾ। ਉਹ ਆਪਣਾ ਰਾਜਾ ਮੰਨਦਾ, ਅਸੀਂ ਤਾਂ ਮਹਾਰਾਜੇ ਆ। ਉਹ ਰਾਜਾ ਤਾਂ ਅਸੀਂ, ਸਾਡੇ ਤੋਂ ਛੋਟਾ ਹੀ ਆ ਉਹ ਬੰਦਾ, ਅਸੀਂ ਉਹਨੂੰ ਮੰਨਦੇ ਨਹੀਂ ਕੁਛ, ਸਾਡੇ ਵਾਸਤੇ ਜ਼ੀਰੋ ਆ। ਜੇ ਅਸੀਂ ਅੱਜ ਉਹਨੂੰ ਵੋਟਾਂ ਨਾ ਨਾ ਪਾਈਏ, ਪਹਿਲੋਂ ਸਾਡੇ ਪੈਰ ਫੜਦੇ ਆ, ਮੁੜ ਕੇ ਸਾਨੂੰ ਏਦਾਂ ਟਾਂਚਾ ਕਰਦੇ ਆ। ਇਹਨਾਂ ਲੋਕਾਂ ਤੋਂ ਬਚਣ ਵਾਸਤੇ ਮੈਂ ਆਪਣੀ ਕੌਮ ਨੂੰ ਜਗਾਉਣਾ ਚਾਹੁੰਦਾ ਕਿ ਜਾਗੋ, ਨਹੀਂ ਤੇ ਕੱਲ੍ਹ ਨੂੰ ਇਹ ਨਾ ਸਾਡਾ ਸੰਵਿਧਾਨ ਖੋਹ ਕੇ ਇਹ ਮੋਹਰ ਆਪਣੀ ਲਾ ਦੇਣ। ਇਹਨਾਂ ਨੇ ਫੋਟੋਆਂ ਤੇ ਕਈ ਸੰਵਿਧਾਨ ਦੇ ਉੱਤੇ ਲਾਤੀਆਂ।
ਰਾਜਾ ਵੜਿੰਗ ਦੇ ਬਿਆਨ ਕੰਨੀ ਆਉਂਦੇ ਆ, ਉਹਨਾਂ ਦਾ ਬਿਆਨ ਆਇਆ ਸੀ, ਕਹਿੰਦੇ ਵੀ ਭਾਈ ਸਾਡੀ ਪਾਰਟੀ ਜਿੰਨਾ ਕਿਸੇ ਨੇ ਸਤਿਕਾਰ ਨਹੀਂ ਦਿੱਤਾ, ਮੈਂ ਮਾਫ ਕਰਿਓ ਉਦਾਂ ਦੇ ਸ਼ਬਦ ਯੂਜ਼ ਨਹੀਂ ਕਰਨਾ ਚਾਹੂੰਗਾ।
ਨਹੀਂ ਕਰਨਾ ਚਾਹੀਦਾ।
ਉਹ ਕਹਿੰਦੇ ਵੀ ਅਸੀਂ ਪੱਠੇ ਪਾਉਣ ਵਾਲਿਆਂ ਨੂੰ, ਪੱਕੇ ਰੰਗ ਵਾਲਿਆਂ ਨੂੰ ਗ੍ਰਹਿ ਮੰਤਰੀ ਬਣਾਇਆ, ਬੂਟਾ ਸਿੰਘ ਬਾਰੇ ਇਦਾਂ ਦਾ ਕੁਝ ਕਿਹਾ ਜੀ, ਜਿਹਦੇ ਨਾਲ ਐਸਸੀ ਸਮਾਜ ਨੂੰ ਠੇਸ ਵੀ ਪਹੁੰਚੀ।
ਜੀ ਦੇਖੋ ਜੀ, ਦੇਖੋ ਕੋਈ ਬੰਦਾ ਜ਼ਮੀਨੀ ਲੈਵਲ ਤੋਂ ਉੱਠ ਕੇ ਇੰਨੀ ਇੰਨੀ ਦੂਰ ਗਿਆ, ਕਿੰਨਾ ਸੰਘਰਸ਼ ਕੀਤਾ ਹੋਣਾ। ਇਹਨੇ ਤਾਂ ਬੜੀ ਛੋਟੀ ਜਿਹੀ ਗੱਲ ਕਹਿ ਦਿੱਤੀ ਕਿ ਜਿਵੇਂ ਇਹਦਾ ਮਤਲਬ ਕਿ ਕੋਈ ਇਹਦਾ ਮਤਲਬ ਕੋਈ ਛੋਟਾ ਬੰਦਾ ਹੋਵੇ, ਔਰ ਗ੍ਰਹਿ ਮੰਤਰੀ ਨੂੰ ਤੁਸੀਂ ਕਿੱਦਾਂ ਗੱਲ ਕਰ ਰਹੇ ਹੋ? ਤੁਸੀਂ ਗੱਲ ਕਰਨੀ ਹੈ ਬੇਸ਼ੱਕ ਤੁਸੀਂ ਆਪਣੇ ਫੀਲਡ ਦੇ ਗੱਲ ਕਰੋ, ਜਦੋਂ ਤੁਸੀਂ ਇਲੈਕਸ਼ਨ 'ਚ ਖੜੇ ਹੋ, ਤੁਹਾਡੇ ਸਾਹਮਣੇ ਮੋਦੀ ਹੈ, ਤੁਸੀਂ ਉਹਨੂੰ ਗੱਲ ਕਰ ਸਕਦੇ ਹੋ ਕਿਉਂਕਿ ਤੁਸੀਂ ਇਲੈਕਸ਼ਨ ਲੜ ਰਹੇ ਹੋ। ਜਾਂ ਤੁਸੀਂ ਭਗਵੰਤ ਮਾਨ ਦੀ ਗੱਲ ਕਰ, ਜਾਂ ਸਰਕਾਰ ਦੀ, ਜਾਂ ਰਾਜ ਸਰਕਾਰ ਦੀ ਗੱਲ ਕਰਦੇ ਹੋ, ਜਾਂ ਕੇਂਦਰ ਸਰਕਾਰ ਦੀ ਗੱਲ ਕਰ ਸਕਦੇ ਹੋ। ਹਰ ਇੱਕ ਸਰਕਾਰ ਦੇ ਗੱਲ ਕਰਨ ਦਾ ਤੁਹਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖਿਆ। ਜੇ ਭਾਈ ਅੰਮ੍ਰਿਤਪਾਲ ਸੀਗੇ ਜੇਲ੍ਹ 'ਚ ਬੈਠੇ, ਸੰਵਿਧਾਨ ਦੇ ਵਿੱਚ ਲਿਖਿਆ ਵਾ ਕਿ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਉਹ ਇਲੈਕਸ਼ਨ ਲੜ ਸਕਦਾ। ਔਰ ਉਹਨਾਂ ਦੀ ਸੋਚ ਤੇ ਸਭ ਤੋਂ ਪਹਿਲੇ ਪਹਿਰਾ ਮੈਂ ਦਿੱਤਾ ਸੀਗਾ ਕਿ ਆਹ ਦੇਖੋ ਭਾਈ ਅੰਮ੍ਰਿਤਪਾਲ ਦੀ ਟੀਮ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਸੀਗਾ, ਡੀਸੀ ਨੂੰ ਮੰਗ ਪੱਤਰ ਦਿੱਤਾ। ਡੀਸੀ ਸਾਹਿਬ ਕਹਿੰਦੇ ਸੀਗੇ ਬਈ ਤੂੰ ਸਭ ਤੋਂ ਪਹਿਲਾਂ ਪੰਜਾਬ 'ਚ ਤੂੰ ਬੰਦਾ ਵਾ ਕਿ ਜਿਹਨੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਬਿਆਨ ਦਿੱਤੇ ਆ ਬਈ ਇਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਇਹਨਾਂ ਨੂੰ ਇਹਨਾਂ ਦਾ ਕੰਮ ਕਰਨ ਦਿੱਤਾ ਜਾਵੇ।
ਅੱਛਾ।
ਇਹ ਐਮਪੀ ਸਾਹਿਬ ਨੇ ਸਾਡੇ, ਤੇ ਇਹਨਾਂ ਨੂੰ ਇਹਨਾਂ ਦਾ ਕੰਮ ਕਿਉਂ ਨਹੀਂ ਕਰਨ ਦਿੱਤਾ ਜਾ। ਉਹ ਕਹਿੰਦੇ ਵੀ ਤੂੰ ਤੇ ਪੱਤਰਕਾਰ ਵੀ ਤੇ ਕਾਫੀ ਬੰਦਿਆਂ ਨੇ ਮੈਨੂੰ ਕਿਹਾ ਯਾਰ ਵੀ ਤੂੰ ਇਦਾਂ ਨਾ ਕਰ, ਪਰ ਮੈਂ ਡਰਿਆ। ਮੈਂ ਕਿਉਂ ਨਹੀਂ ਡਰਿਆ? ਮੈਂ ਦੇਖੋ ਜੀ, ਮੈਂ ਬੰਦਾ ਸੱਚਾ ਵਾਂ, ਸੱਚ ਸੱਚ ਹੀ ਹੁੰਦਾ, ਝੂਠ ਝੂਠ ਹੁੰਦਾ। ਇਹ ਜਿੰਨਾ ਮਰਜ਼ੀ ਝੂਠੀਆਂ ਗੱਲਾਂ ਕਰਾ ਲਓ, ਜੋ ਮਰਜ਼ੀ ਇਹਨਾਂ ਤੋਂ ਕਰਾ ਲਓ, ਜੇ ਆਪਾਂ ਕਦੀ ਬਣ ਵੀ ਗਏ ਨਾ, ਜੇ ਨਹੀਂ ਨਾ ਹੁੰਦਾ ਕੰਮ, ਅਸੀਂ ਇਹੀ ਜਨਤਾ ਨੂੰ ਕਹਿਣਾ ਵੀ ਨਹੀਂ ਹੁੰਦਾ। ਆਹ ਦੇਖ ਲਓ ਜੀ, ਆਹ ਭਾਈ ਅੰਮ੍ਰਿਤਪਾਲ ਸਾਹਿਬ ਦੇ ਪਹਿਲੇ ਮੇਰੇ ਆਹ ਦੇਖ ਲਓ, ਆਹ ਦੇਖੋ ਜੀ।
ਸਾਨੂੰ ਵੀਡੀਓ ਦੇ ਦਿਓ ਜੀ, ਵਿੱਚ ਲਾ ਦਾਂਗੇ ਜੀ,
ਨਹੀਂ ਫੋਟੋ ਅੱਜ ਅਖਬਾਰਾਂ 'ਚ ਆਈ, ਸਾਰੇ ਅਖਬਾਰਾਂ 'ਚ ਆਈ ਸੀ ਤੇ ਚੈਨਲ ਤੇ ਵੀ ਚੱਲਿਆ ਸੀਗਾ।
ਵਿੱਚ ਲਾ ਦਾਂਗੇ ਜੀ ਜੀ।
ਤੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਤੂੰ ਕਿੱਦਾਂ, ਤੂੰ ਐਸਸੀ ਸਮਾਜ ਦਾ ਬੰਦਾ, ਤੂੰ ਕਿੱਦਾਂ ਕਰ ਸਕਦਾ? ਮੈਂ ਕਿਹਾ ਜੀ ਮੈਂ ਭਾਈ ਅੰਮ੍ਰਿਤਪਾਲ ਨੂੰ ਬਹੁਤ ਮੰਨਦਾ ਵਾਂ ਕਿਉਂਕਿ ਪੰਜਾਬ ਨੂੰ ਨਸ਼ਿਆਂ ਤੋਂ ਕਰ ਰਹੇ ਆ। ਔਰ ਐਤਕੀ ਵੀ ਮੈਂ ਕਹਿੰਦਾ ਭਾਵੇਂ ਜੇ ਤੁਸੀਂ ਕਿਸੇ ਪਾਰਟੀ ਨੂੰ ਵੋਟ ਪਾਉਣੀ ਹੈ, ਜੇ ਤੁਸੀਂ ਪਾਰਟੀ ਜਿਤਾਉਣਾ ਫਿਰ ਤੁਸੀਂ ਮੈਨੂੰ ਜਿਤਾ ਦਿਓ, ਨਹੀਂ ਤੇ ਭਾਈ ਅੰਮ੍ਰਿਤਪਾਲ ਦੀ ਟੀਮ ਨੂੰ ਵੋਟ ਪਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂਗਾ, ਮੈਂ ਵੀ ਤੁਹਾਡੇ ਨਾਲ ਆ। ਸਪੋਰਟ ਕਰੋ, ਦੱਬ ਕੇ ਖੁੱਲ੍ਹ ਕੇ ਕਰੋ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਦੂਜੀਆਂ ਰਵਾਇਤੀ ਪਾਰਟੀਆਂ ਨੂੰ ਨਾ ਪਾਓ ਤੇ ਮਨਦੀਪ ਸਿੰਘ ਨੂੰ ਚੁਣ ਲਓ।
ਨਾ ਪਾਓ, ਮਨਦੀਪ ਸਿੰਘ ਨੂੰ ਪਾਓ ਵੋਟ ਤੇ ਜਾਂ ਮੈਨੂੰ ਪਾ ਲਓ ਬਸ। ਜੇ ਤੁਸੀਂ ਪਾਰਟੀ ਜਿਤਾਣੀ ਹੈ ਫਿਰ ਮੈਂ ਅੱਗੇ ਆਇਆ ਨਾ, ਤੇ ਜੇ ਤੁਸੀਂ ਭਾਈ ਮਨਦੀਪ ਸਿੰਘ ਨੂੰ ਪਾਉਣਾ ਚਾਹੁੰਦੇ, ਜੀ ਸਦਕੇ ਪਾਓ, ਹਜ਼ਾਰ ਵਾਰੀ ਕਰੋੜ ਵਾਰੀ ਪਾਓ ਜੀ।
ਅੱਛਾ Nittu ਜੀ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਆਪਦਾ ਵੀ ਇਸ ਨੂੰ ਟੱਕਰ ਦੇ ਰਹੇ ਹੋ, ਕਿਉਂਕਿ ਮੈਦਾਨ ਦੇ ਵਿੱਚ ਉਤਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਜੀ, ਦੇਖੋ ਸਾਡੀ ਜਿਹੜੀ ਟੱਕਰ ਆ ਇਹ ਲੋਕਤੰਤਰ, ਇੱਕ ਲੋਕਤੰਤਰ ਦੇ ਵਿੱਚ ਆਪਾਂ ਖੜੇ ਆ। ਜੇ ਸਾਡੀ ਹਾਰ ਹੁੰਦੀ ਤੇ ਲੋਕਤੰਤਰ ਦੀ ਹਾਰ ਆ। ਇਹ ਲੋਕ ਸੋਚਦੇ ਹੱਸ ਕੇ ਤਾਂ ਟਾਲ ਦਿੰਦੇ ਆ, ਇਹ ਮੇਰੀ ਹਾਰ ਨਹੀਂ ਹੋ ਰਹੀ, ਗਰੀਬ ਬੰਦੇ ਦੀ ਹਾਰ ਹੋ ਕੇ ਕਿ ਇੱਕ ਲੋਕਤੰਤਰ ਦੀ ਹਾਰ ਹੋ ਰਹੀ ਹੈ। ਅਗਰ ਮੈਂ ਕੱਲ ਜਿੱਦਾਂ ਵਾਂ, ਸਰਕਾਰਾਂ ਦੇ ਮੂੰਹ ਤੇ ਐਡੀ ਵੱਡੀ ਚਪੇੜ ਆ ਨਾ, ਵੱਡੇ ਵੱਡੇ ਮਿਨਿਸਟਰ, ਵੱਡੇ ਵੱਡੇ ਜਿਹੜੇ ਸਾਨੂੰ ਇਦਾਂ ਦੇ ਬੰਦੇ ਜਾਣਦੇ ਆ ਕਿ ਜਿਨ੍ਹਾਂ ਨੂੰ ਅਸੀਂ ਕਦੇ ਸੁਪਨੇ 'ਚ ਕਦੇ ਮਿਲੇ ਨਹੀਂ ਹੈਗੇ, ਉਹਨਾਂ ਨਾਲ ਬਹਿ ਕੇ ਅਸੀਂ ਰੋਟੀ ਖਾਧੀ ਤੇ ਅਸੀਂ ਜਦੋਂ ਰੋਟੀ ਖਾਂਦੇ ਉਹ ਕਹਿੰਦੇ ਯਾਰ ਬਾਹਰ ਜਾ ਕੇ ਨਾ ਦੱਸੀ ਵੀ ਤੂੰ ਸਾਡੇ ਨਾਲ ਬਹਿਣਾ।
ਪਰ ਅਸੀਂ ਕਿਹਾ ਵੀ ਦੇਖੋ ਜੀ, ਉਦੋਂ ਇਲੈਕਸ਼ਨ ਹੁੰਦੇ ਆ, ਉਦੋਂ ਆਪਾਂ ਤੁਹਾਡੇ ਖਿਲਾਫ ਬੋਲਦੇ ਆ, ਤੁਸੀਂ ਸਾਡੇ ਖਿਲਾਫ ਬੋਲਦੇ ਹੋ। ਅਸੀਂ ਠੀਕ ਹੈ, ਤੁਸੀਂ ਸਾਨੂੰ ਹੱਥ ਮਿਲਾਇਆ ਤਾਂ ਅਸੀਂ ਵੀ ਤੁਹਾਨੂੰ ਹੱਥ ਮਿਲਾਇਆ, ਪਰ ਜਨਤਾ ਦੇ ਅਸੀਂ ਹੱਕ ਦੇ ਵਿੱਚ ਖੜੇ ਆ ਜੀ। ਅੱਜ ਵੀ ਖੜੇ ਤੇ ਕੱਲ ਵੀ ਖੜੇ ਆ। ਇਹ ਲੋਕ ਜਿਹੜੇ ਪਿੱਠ ਦਿਖਾ ਕੇ ਦੌੜਦੇ ਨਾ, ਰੱਬ ਨੇ ਕਦੀ ਮਾਫ ਨਹੀਂ ਕਰਨੇ। ਕਹਿੰਦੇ ਇੱਥੇ ਅਮਨਾਂ ਦੇ ਹੋਣੇ ਆ ਨਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਜੋ ਕਰੇਗਾ ਸੋ ਭਰੇਗਾ। ਜੇ ਅਸੀਂ ਇੱਥੇ ਅੰਬ ਬੀਜਿਆ ਤੇ ਟਮਾਟਰ ਦੀ ਆਸ ਕਿੱਦਾਂ ਰੱਖ ਸਕਦੇ? ਅੰਬ ਨੇ ਆਉਣਾ, ਠੀਕ ਹੈ ਨਾ? ਜੇ ਪਾਪ ਬੀਜਦੇ ਪਏ ਨਾ, ਇਹਨਾਂ ਨੂੰ ਦੇਖੋ ਇਹਨਾਂ ਤੇ ਕਿੱਦਾਂ ਜਿਹੜਾ ਬੰਦਾ ਵੀ ਕਰਦਾ ਪਿਆ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਕੋਈ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਮੈਂ ਹੋਵਾਂ ਜਾਂ ਕੋਈ ਬੰਦਾ ਵਾ।
ਬਾਕੀ ਪਾਰਟੀਆਂ ਕੋਲੇ ਬਹੁਤ ਵੱਡੀ ਫੰਡਿੰਗ ਹੋ ਸਕਦੀ ਹੈ, ਕਿਉਂਕਿ ਜਿਹੜੇ ਨਾਲ ਦੇ ਵਰਕਰ ਹੈ ਉਹ ਵੀ ਸਪੋਰਟ ਕਰ ਦਿੰਦੇ ਆ, ਹੋਰ ਵੀ ਉਹਨਾਂ ਦੀ ਮਦਦ ਹੋ ਜਾਂਦੀ ਹੈ। ਤੁਸੀਂ ਫਿਰ ਪੈਸੇ ਪੱਖੋਂ ਕਿਵੇਂ ਕੰਮ ਕਰ ਰਹੇ ਹੋ ਜਾਂ ਕਿਵੇਂ ਚੋਣ ਪ੍ਰਚਾਰ ਕਰ ਰਹੇ ਹੋ?
ਦੇਖੋ ਜੀ, ਆਪਾਂ 12 ਕਮੇਟੀ ਚੱਕ ਕੇ ਇਲੈਕਸ਼ਨਾਂ ਤੇ ਲਾਤੀਆਂ, 13ਵੀਂ ਕਮੇਟੀ ਸੀ, ਇਹ ਵੀ ਖਤਮ ਹੋ ਗਈ ਹੁਣ। ਹੁਣ ਇੰਨੀ ਕੁ ਕੋਈ ਕਮੇਟੀਆਂ, ਹੁਣ ਤੇ ਆਸ ਹੀ ਆ ਬਸ ਵੀ ਦੇਖੋ ਕੀ ਕਰਦੇ ਲੋਕ।
2027 ਚ ਵੀ ਚੋਣ ਲੜੋਗੇ ਫਿਰ?
ਨਹੀਂ ਜੀ, ਲੜਾਂਗੇ, ਪੂਰੀ ਡਟ ਕੇ ਲੜਾਂਗੇ। ਮੇਰਾ ਆਈਡੀਆ ਬੰਦਾ ਕਿ ਮੇਰੇ ਘਰ ਦੇ 9 ਮੈਂਬਰ ਆ, ਮੈਂ 9 ਦੇ 9 ਹੀ ਖੜੇ ਕਰਨੇ ਆ।
ਅੱਛਾ।
ਮੈਂ ਤਾਂ ਸੋਚਿਆ ਰੱਖੀ ਆ ਵੀ ਇੱਕ ਵਾਰੀ ਵੱਖਰਾ ਹੀ ਸਿਸਟਮ ਰੱਖਣਾ ਵੀ ਆਪਾਂ 9 ਬੰਦੇ ਖੜੇ ਆ, ਇੱਕ ਪਰਿਵਾਰ ਦੇ ਇੱਕ ਘਰ ਦੇ 9 ਬੰਦੇ ਖੜੇ ਆ।
ਨੀਟੂ ਜੀ, ਲੋਕ ਨਾ ਟਰੋਲ ਵੀ ਕਰਦੇ ਆ ਉਸ ਗੱਲ ਨੂੰ, ਤੁਹਾਡੇ ਘਰ ਦੀਆਂ 9 ਵੋਟਾਂ ਸੀ ਪਰ ਵੋਟਾਂ 5 ਪਈਆਂ ਹਨਾ, ਉਸ ਘਰ ਨੂੰ ਟਰੋਲ ਗੱਲ ਨੂੰ ਟਰੋਲ ਵੀ ਕਰਦੇ ਆ ਤੁਹਾਨੂੰ।
ਜੀ ਜੀ। ਦੇਖੋ, ਗੱਲ ਇਹ ਹੈ ਕਿ ਉਹ ਤੇ ਗੱਲ ਸੀਗੀ ਪੁਰਾਣੀ, ਪਰ ਜਿਹੜਾ ਹੁਣ ਇਤਿਹਾਸ ਦੁਹਰਾਵਾਂਗੇ ਨਾ, ਲੋਕ ਯਾਦ ਰੱਖਣਗੇ। ਹੁਣ ਦੇਖੋ ਆ ਬਿਜਲੀ ਮਹਿਕਮੇ ਦੇ ਵਿਚਾਰੇ ਬੰਦੇ ਰੋਂਦੇ ਫਿਰਦੇ ਆ, ਪੁਲਿਸ ਮੁਲਾਜ਼ਮਾਂ ਤੇ ਇੰਨਾ ਪ੍ਰੈਸ਼ਰ ਆ, ਠੀਕ ਆ, ਕਾਰਪੋਰੇਸ਼ਨ ਤੇ ਇੰਨਾ ਪ੍ਰੈਸ਼ਰ ਆ। ਯਾਰ ਕਾਹਦੇ ਵਾਸਤੇ ਇਹਨਾਂ ਨੂੰ ਖੁੱਲ ਕੇ ਕੰਮ ਕਰ ਦੋ ਇਹਨਾਂ ਦੇ, ਯਾਰ ਇਹਨਾਂ ਨੂੰ ਕਿਉਂ ਤੁਸੀਂ ਕਾਹਦੇ ਵਾਸਤੇ? ਇੱਕ ਮਾਸਟਰਾਂ ਦੇ ਵਿਚਾਰੇ ਦੇ ਕਹਿੰਦੇ ਪੜ੍ਹਾਈਆਂ ਤਾਂ 600 ਪ੍ਰੋਫੈਸਰ ਦੀ ਨੌਕਰੀ ਖਾਲੀ ਪਈ ਆ ਮਾਸਟਰਾਂ ਦੀ, ਉੱਥੇ ਭਗਵੰਤ ਮਾਨ ਸਾਹਿਬ ਅਜੇ ਤੱਕ ਨਹੀਂ ਪਹੁੰਚੇ।
ਉਹ ਤਾਂ ਕਹਿੰਦੇ ਸੀ ਅੰਮ੍ਰਿਤਸਰ 2100 ਨੌਕਰੀਆਂ, ਉਹ ਕਹਿੰਦੇ 2100 ਨੌਕਰੀਆਂ ਵੰਡੀਆਂ ਅੰਮ੍ਰਿਤਸਰ ਚ, ਹੁਣ taran tarn ਦੇ ਲੋਕਾਂ ਦੀ ਕਿਸਮਤ ਜਾਗੇ।
ਪਤਾ ਨਹੀਂ ਕਿੱਥੇ ਪਹੁੰਚੇ ਆ, ਮੈਨੂੰ ਤਾਂ ਹਾਂ ਮੈਂ ਵੀ ਵੰਡੀਆਂ, ਮੈਂ 5 ਲੱਖ ਨੌਕਰੀਆਂ ਵੰਡੀਆਂ, ਪਰ ਵੰਡੀਆਂ ਪਤਾ ਨਹੀਂ ਕਿੱਥੇ ਗਈਆਂ, ਮੈਨੂੰ ਸਮਝ ਨਹੀਂ ਆਈ ਕਿੱਥੇ ਵੰਡੀਆਂ ਗਈਆਂ। ਮੈਂ ਗਿਣਤੀ ਕਰਦਾ ਪਿਆ, ਜਿੱਧਰ ਮੈਨੂੰ ਪਤਾ ਲੱਗਿਆ ਮੈਂ ਤੁਹਾਡੇ ਚੈਨਲ ਨਾਲ ਹੀ ਦੱਸੂਗਾ ਕਿ 5 ਲੱਖ ਨੌਕਰੀਆਂ ਮੈਂ ਕਿੱਥੇ ਦਿੱਤੀਆਂ ਵਾ।
ਅੱਛਾ ਅੱਛਾ, ਇਹ ਨਹੀਂ ਲੱਗਦਾ ਵੀ ਸੀਐਮ ਸਾਹਿਬ ਵੀ ਐਕਟਰ ਨੇ, ਤੁਸੀਂ ਵੀ ਐਕਟਰ ਹੋ, ਦੋਵੇਂ ਦੋ ਕਿਵੇਂ ਜੀ?
ਸਾਰੇ ਐਕਟਰ ਹੀ ਆ, ਮੋਦੀ ਵੀ ਐਕਟਰ ਹੀ ਆ, ਉਹ ਵੀ ਕਹਿੰਦਾ ਸੀਗਾ ਭਾਈਓ ਬਹਿਨੋ 15-15 ਲੱਖ ਆ ਰਹੇ ਹੈ, ਤੇ ਮੈਂ ਤੇ 13 ਖਾਤੇ ਖੁਲਾਏ, ਮੇਰੇ ਕੋਲ ਤੇ 1 ਰੁਪਈਆ ਵੀ ਨਹੀਂ ਆਇਆ।
ਅੱਛਾ
ਮੈਂ ਕਿੱਦਾਂ ਮੰਨਾਂ ਦੀ ਗੱਲ ਸੱਚ? ਹੁਣ ਲੀਡਰਾਂ ਦੀ ਗੱਲ ਸੱਚ ਮੰਨਣ ਨੂੰ ਰਹਿ ਨਹੀਂ ਗਈ।
ਜੀ, ਹਾਂ,
ਜਿਹੜਾ ਤੇ ਬੰਦਾ ਆਮ ਬੰਦਾ ਵਾ, ਘਰ ਚ ਉੱਠਿਆ ਆਮ ਬੰਦਾ ਵਾ, ਜਿਹੜਾ ਆਮ ਲੋਕਾਂ ਦੇ ਵਿੱਚ ਆ, ਉਹ ਬੰਦਾ ਬੰਦਾ ਵਾ। ਤੇ ਜੇ ਇਹਨਾਂ ਤੇ ਯਕੀਨ ਕਰ ਲਿਆ ਨਾ, ਸਮਝ ਲਓ ਤੁਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹੋ।
ਪੰਜਾਬ ਦੇ ਮੁੱਖ ਮੰਤਰੀ ਵੀ ਇਹੀ ਕਹਿੰਦੇ ਸੀ, ਭਾਈ ਮੈਂ ਆਮ ਘਰ ਦਾ, ਮੈਂ ਆਮ ਘਰ ਚੋਂ ਪਲਿਆ ਹੋਇਆ।
ਨਹੀਂ ਨਹੀਂ, ਦੇਖੋ ਦੇਖੋ ਨੀ ਅਸੀਂ ਸਿੱਧੇ ਸਾਦੇ ਹੋ ਵਿੰਗ ਵਰਲਡ ਨਹੀਂ ਆਉਂਦੇ, ਬਸ ਸਬਰ ਹੈ ਸਾਡਾ ਰੌਲਾ ਨਹੀਂ ਪਾਉਂਦੇ, ਕਰਮਾਂ ਦੇ ਲੇਖੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ, ਜਦ ਵੋਟਾਂ ਪਾਉਣ ਵਾਰੀ ਆਉਣੀ ਹੈਗੀ, ਫਿਰ ਤੁਸੀਂ ਲੈ ਕੇ ਨਗਦੀ ਵੋਟਾਂ ਪਾ ਦੇਣੀਆਂ ਜੀ, ਫਿਰ ਕੰਮ ਨਹੀਂ ਹੋਣੇ ਤੁਹਾਡੇ। ਤੇ ਜਿਹੜੇ ਨਗਦੀ ਲੈਂਦੇ ਪਏ ਨਾ, ਇਹ ਗੱਲ ਯਾਦ ਰੱਖ ਲਓ, ਫਿਰ ਤੁਹਾਡੀ ਥਾਣੇ 'ਚ ਹੀ ਸੁਣਵਾਈ ਨਹੀਂ ਹੋਣੀ। ਲੇਕਿਨ ਦੇਖੋ ਜੀ, ਆਪਣੇ ਤੇ ਕਿੰਨੇ ਕੇਸ ਚੱਲਦੇ ਪਿਆ, ਕੋਈ ਫਿਕਰ ਨਹੀਂ।
ਰੱਬ ਬੈਠਾ ਪਰਮਾਤਮਾ।
ਤੁਹਾਡੇ ਤੇ ਚੱਲਦੇ ਆ?
ਚੱਲਦੇ ਆ ਜੀ।
ਕਾਹਦੇ ਚੱਲਦੇ ਆ ਜੀ?
ਬਸ ਚੱਲ ਲੋਕੀ ਵਿਹਲੇ ਆ, ਜਿਹੜੇ ਵਿਹਲੇ ਬੰਦੇ ਨਾ, ਵਿਹਲੇ ਬੰਦੇ ਉਹ ਕਰੀ ਜਾਂਦੇ ਤਾਂ ਅਸੀਂ ਭਰੀ ਭਰੀ ਜਾਂਦੇ ਪਏ। ਦੇਖੋ, ਸੜਦੇ ਆ ਸਾਡੇ ਤੋਂ ਲੋਕ ਵੱਡੇ ਵੱਡੇ, ਜਿਹੜੀ ਜਿਹੜੀ ਸਰਕਾਰਾਂ ਮਰਜ਼ੀ ਆ, ਉਹ ਜਦੋਂ ਮੈਨੂੰ ਦੇਖ ਲਿਆ ਤਾਂ ਬੁਖਾਰ ਚੜ ਜਾਂਦਾ, 102 ਬੁਖਾਰ ਚੜ ਜਾਂਦਾ ਮੇਰਾ। ਮੈਂ ਕਿਹਾ ਯਾਰ ਮੇਰੇ ਕੋਲ ਪੈਸੇ ਹੈਗੇ। ਨਹੀਂ ਨਹੀਂ ਨਹੀਂ, ਤੂੰ ਇੱਥੇ ਕਿੱਦਾਂ ਆ ਗਿਆ? ਮੈਂ ਕਿਹਾ ਯਾਰ ਇਲੈਕਸ਼ਨ ਆ, ਮੈਂ ਨਹੀਂ ਯਾਰ ਤੂੰ ਆਪਣੇ ਘਰ ਜਾ। ਮੈਂ ਕਿਹਾ ਘਰ ਕਿਉਂ ਜਾਵਾਂ? ਮੈਂ 30,000 ਰੁਪਈਆ ਮੇਰੇ ਕੋਲ, ਜਦੋਂ 30,000 ਫੂਕ ਜੂਗਾ ਮੈਂ ਚੱਲ ਜੂੰਗਾ। ਮੇਰੇ ਕੋਲ 30,000 ਰੁਪਈਆ ਹੈਗਾ ਜੀ।
ਨੀਟੂ ਜੀ, ਬੜੀ ਤਿਆਰੀ ਨਾਲ ਖਿੱਚ ਕੇ ਆਏ ਹੋ, ਬੜੀ ਤਿਆਰੀ ਕੀਤੀ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦੇ ਹੁੰਦੇ ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਖੜਾਊ ਵੋਟਾਂ ਵਿੱਚ ਨਹੀਂ।
ਦੇਖੋ ਜੀ, ਇਹ ਤੇ ਫਿਰ ਹੁਣ ਮੈਂ ਇਹਨਾਂ ਦੇ ਤੌਰ ਤਰੀਕੇ ਚੱਲ ਰਿਹਾ, ਪਰ ਮੈਂ ਇਹਨਾਂ ਵਾਂਗੂ ਗਲਤ ਕੰਮ ਨਹੀਂ ਕਰੂੰਗਾ, ਮੈਂ ਕੰਮ ਸਹੀ ਕਰੂੰਗਾ, ਭਾਵੇਂ ਇਹਨਾਂ ਦਾ ਬੇਸ ਪਾਣਾ ਪੈ ਜਾਵੇ ਪਾ ਲਾਂਗਾ।
ਅੱਛਾ। ਕੀ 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 ਕੰਮ ਕਰੋਗੇ? ਮੈਂ ਅੰਤ ਤੇ ਉਹ ਜਾਣਨਾ ਚਾਹੂੰਗਾ। ਜੇ ਤੁਸੀਂ ਐਮਐਲਏ ਬਣਦੇ ਵੀ ਹੋ, ਲੋਕ ਚੁਣ ਵੀ ਸਕਦੇ ਆ ਨੀਟੂ ਜੀ, ਕੁਝ ਵੀ ਹੋ ਸਕਦਾ।
ਜੇ ਲੁਧਿਆਣਾ ਅੱਗੇ ਜੱਸਦਾ, ਜਲੰਧਰ ਅੱਗੇ ਜੱਸਦਾ, ਅੰਮ੍ਰਿਤਸਰ ਅੱਗੇ ਜੱਸਦਾ, ਚੰਡੀਗੜ੍ਹ ਅੱਗੇ ਜੱਸਦਾ, ਤੇ taran taran ਸਾਹਿਬ ਸ਼ਹਿਰ ਕਿਉਂ ਨਹੀਂ ਅੱਗੇ ਜੱਸਦਾ? ਇਹ ਕਿਉਂ ਨਹੀਂ ਵਧੀਆ ਡਿਵੈਲਪਮੈਂਟ ਹੋ ਸਕਦੀ? ਕਿਉਂ ਨਹੀਂ ਇੱਥੇ ਆਹ ਦੇਖੋ ਪਾਰਕਾਂ ਦੇ ਬੁਰੇ ਹਾਲ, ਬਾਂਕੇ ਦਿਹਾੜੇ, ਪਤਾ ਨਹੀਂ ਕੀ ਇੱਥੇ। ਹੁਣ ਜੇ ਗੱਲ ਕਰੀਏ ਬੱਸ ਸਟੈਂਡ ਦੀ ਗੱਲ ਕਰੀਏ, ਉਹ ਇੱਥੇ ਰੋਡਾਂ ਤੇ ਸਭ ਤੋਂ ਜ਼ਿਆਦਾ ਐਕਸੀਡੈਂਟ ਹੁੰਦੇ ਆ। ਐਕਸੀਡੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਥਾਣਿਆਂ ਵਿੱਚ ਜਾ ਕੇ ਦੇਖੋ ਫਾਈਲਾਂ ਖੋਲ ਕੇ। ਅੱਜ ਦੀ ਡੇਟ 'ਚ ਮੈਂ ਕਿਸੇ ਬੰਦੇ ਨੂੰ ਮਿਲਿਆ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਤੁਸੀਂ ਭਾਜੀ ਕਿੱਦਾਂ? ਕਹਿੰਦਾ ਮੈਂ ਫਲਾਣੇ ਥਾਣੇ 'ਚ ਆ। ਮੈਂ ਕਿਹਾ ਭਾਜੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਉਹ ਕਹਿੰਦਾ ਯਾਰ ਮੇਰਾ ਨਾਮ ਨਾ ਲਈ। ਮੈਂ ਕਿਹਾ ਤੁਹਾਡਾ ਨਾਮ ਨਹੀਂ। ਕਹਿੰਦਾ ਸਭ ਤੋਂ ਜ਼ਿਆਦਾ ਐਕਸੀਡੈਂਟ ਹੁੰਦੇ ਇੱਥੇ। ਤੇ ਮੈਂ ਕਿਹਾ ਕੋਈ ਸੁਣਵਾਈ? ਕਹਿੰਦਾ ਕੋਈ ਸੁਣ। ਮੈਂ ਕਿਹਾ BJP, Aam Aadmi party, Congress, Akali Dal, Bahujan Samaj party, ਕੋਈ ਪਾਰਟੀ ਜਿਹੜੀ ਜਿੰਨੀਆਂ ਪਾਰਟੀ ਇਹਨਾਂ ਨੂੰ ਦੱਸੋ ਜਾ ਕੇ। ਕਹਿੰਦਾ ਕੋਈ ਨਹੀਂ ਸੁਣਦੀ। ਇਹ ਲੋਕ ਵੋਟਾਂ ਪੈਸੇ ਲੈ ਕੇ ਵੋਟਾਂ ਪਾ ਦਿੰਦੇ ਆ ਤੇ ਬਸ ਫਿਰ ਉਹੀ ਗਾਣਾ ਆਉਂਦਾ ਸਿੱਧੂ ਮੂਸੇਵਾਲਾ, ਦੱਸ ਤੇਰਾ ਪੁੱਤ ਹੈਗਾ ਡੌਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਅੱਜ ਜਿਹੜੇ ਦਰਵਾਜ਼ੇ ਵਿੱਚ ਵੋਟ ਚੱਕੀ ਫਿਰਦੇ ਆ, ਚੰਗੀ ਤਰ੍ਹਾਂ ਜਾਣਦਾ ਮੈਂ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਐ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਐ, ਕੁਛ ਇੱਥੇ ਬੰਦੇ ਆਏ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਆ। ਮੁਸੀਬਤ ਤੇ ਮਰਦਾਂ ਤੇ ਪੈਂਦੀ ਰਹਿੰਦੀ ਏ, ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਏ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂ। ਇਹਨੂੰ ਧਰਮਾਂ ਦੇ ਨਾਮ ਤੇ ਡਿਬੇਟ ਕਰ ਦਿੰਦੇ ਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆਪਣੇ ਮਸਲੇ ਖੜੇ ਕਰ ਦਿੰਦੇ ਆ ਤੇ ਲੀਡਰ ਦੇਣ ਇਹਨਾਂ ਨੂੰ ਆਟਾ, ਇਹਨਾਂ ਨੂੰ ਵੋਟਾਂ ਲੈ ਕੇ ਮਾਰਦੇ ਆ ਚਪਾਟਾ ਇਹਨਾਂ ਨੂੰ। ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੇ ਆ, ਬੋਲਦੇ ਨਹੀਂ, ਇਹਨਾਂ ਨੂੰ ਸ਼ਰਮ ਦਾ ਘਾਟਾ ਇਹਨਾਂ ਨੂੰ। ਚਿੱਟੇ ਧੌਲੇ ਆ ਜਾਂਦੇ ਪਰ ਪਤਾ ਨਹੀਂ ਲੱਗਦਾ ਕਿ ਕੀ ਹੋ ਰਿਹਾ। ਇਸ ਕਰਕੇ ਇਹਨਾਂ ਦੀ ਗੇਮ ਤੋਂ, ਲੀਡਰਾਂ ਦੀ ਗੇਮ ਤੋਂ ਬਚੋ, ਮੈਂ ਇਹ ਗੱਲ ਕਹੂੰਗਾ।
ਨੀਟੂ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਤਾਂ ਨੀਟੂ ਸ਼ਟਰਾਂ ਵਾਲਾ ਜੀ ਨਾਲ ਗੱਲਬਾਤ ਕੀਤੀ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਕਿਉਂਕਿ ਮੈਦਾਨ ਦੇ ਵਿੱਚ ਲੜਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਹਰ ਵਾਰ ਜਿੱਤ ਨਹੀਂ ਹੁੰਦੀ, ਮੈਦਾਨ ਦੇ ਵਿੱਚ ਉਤਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਅਜਿਹੇ ਲੋਕਾਂ ਨੂੰ ਵੀ ਸੱਜਦਾ ਜਿਹੜੇ ਮੈਦਾਨ ਦੇ ਵਿੱਚ ਉਤਰ ਕੇ ਆਪੋ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਜਾਂ ਮੈਦਾਨ ਦੇ ਵਿੱਚ ਉਤਰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ। ਫਿਰ ਮਿਲਾਂਗਾ ਕੈਮਰਾਮੈਨ ਆਕਾਸ਼ਦੀਪ ਦੇ ਨਾਲ, ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।